ਹਜ਼ਾਰ
ਖਾਰਾ ਮੰਡੀ ਤੇ ਬਾਈ ਨਿੰਮਾ ਤੇ ਗੋਰਾ ਤੇ ਨਾਲ ਹੈਗਾ ਜਗਰੂਪ ਤੇ ਬਾਈ ਖੜੇ ਆ ਖਾਰੇ ਵਾਲੇ।
ਲਿਖਾਈ ਆਪਦੀ ਆਪਦੀ ਤੇਰਾਂ ਹਜ਼ਾਰ ਵੇਖ।
ਇਹ ਬਾਈ ਗੁਰਵਿੰਦਰ ਪਿੰਡ ਫਾਜ਼ਿਲਕਾ ਤੋਂ। ਇਹ ਬਾਈ ਦੇ ਦਸ ਨਗ ਰਹਿੰਦੇ ਸੀ ਤੇ ਸੱਤ ਵਿਕ ਗਏ, ਹੁਣ ਤਿੰਨ ਰਹਿ ਗਏ।
ਤੂੰ ਕੀ ਕਹਿੰਦਾ?
ਠੀਕ ਹੈ ਗੁਰਵਿੰਦਰ, ਹੁਣ ਦੱਸ ਕਿੱਥੋਂ ਤੱਕ ਆ ਗਿਆ ਬਾਈ ਨੇ? ਮੰਨ ਕੇ ਚੱਲ ਤੁਸੀਂ ਪੰਦਰਾਂ ਕਹਿਤਾ, ਬਾਈ ਨੇ ਤੇਰਾਂ ਚ ਲਿਖਾਈ ਕਹਿਤਾ।
ਹਾਂਜੀ।
ਤਰਦਾ ਤੇਰਾਂ ਦਿਨ ਦਾ ਕੀ ਘਾਟ ਰਹਿ ਗਈ ਹੁਣ?
ਘਾਟ ਇਹ ਹੈਗੀ ਆ ਪੰਦਰਾਂ ਮੰਗਦੇ,
ਸਾਢੇ ਚੌਦਾਂ ਕਰਦੇ ਯਾਰ।
ਲੈ
ਥੋੜੀ ਘਾਟ ਹੈ।
ਲੈ ਬਸ ਜੇ ਲੈਣੇ ਤਾਂ
ਉਹਨੇ ਸਾਢੇ ਚੌਦਾਂ ਕਹਿਤਾ ਬਾਈ, ਤੁਸੀਂ ਸਹੀ ਸੀ ਯਾਰ।
ਨਹੀਂ ਯਾਰ, ਫਿਰ ਹੁਣ ਕੀ ਰਹਿ ਗਿਆ?
ਕਰ ਲਾ ਗੱਲ।
ਬਾ ਹਾਂ ਬਈ ਗੋਰੇ,
ਫੇਰ ਕੀ ਰਹਿ ਗਿਆ ਹੁਣ ਯਾਰ?
ਬਾਈ ਆਪਾਂ ਤਾਂ ਤੇਰਾਂ ਤੇ ਗਾਹ ਗਾ ਲਿਖਾਈ ਆਪਦੀ ਆਪਦੀ।
ਯਾਰ ਸਾਢੇ ਚੌਦਾਂ ਨੇ ਕਹਿ ਤਾ ਵੀ ਠੀਕ ਹੈ, ਜੇ ਕਰਨਾ ਕਰ ਲਓ, ਨਹੀਂ ਤਾਂ।
ਨਹੀਂ ਫੇਰ ਨਹੀਂ ਚੱਕ ਚੱਲ ਚਲੇ ਜਾਓ ਤੁਸੀਂ, ਟਾਈਮ ਬਰਬਾਦ ਨਾ ਕਰੋ ਮੇਰੇ ਭਰਾ।
ਦੱਸੋ ਬਾਈ।
ਉਹ ਕੋਈ ਸੌ ਪੰਜਾਹ ਦਾ ਹੈਗਾ ਤਾਂ ਯਾਰ ਤੂੰ ਇਧਰ ਸੌ ਪੰਜਾਹ ਨਾਲ
ਨਹੀਂ
ਲਓ ਜੀ, ਸਾਰੇ ਨਗ ਲਾ ਲਏ ਬਾਈਆਂ ਨੇ,
ਕੀ ਹੋ ਜੂ ਤੈਨੂੰ ਦੋ ਸੌ ਨਾਲ? ਗੱਲ ਸਹੀ ਆ, ਦੇ ਦੇ ਪਰੇ।
ਤਿੰਨ ਨਗ ਹੀ ਰਹਿ ਗਏ ਪਿੰਡ ਫਾਜ਼ਿਲਕਾ ਵਾਲਿਆਂ ਦੇ। ਤੇ ਹੁੰਦਾ ਹੁੰਦਾ ਸੌਦਾ ਮੰਨ ਕੇ ਚਲੋ ਵੇਖਦੇ ਹਾਂ, ਤੁਹਾਨੂੰ ਦਿਖਾਉਣੇ।
ਗੋਰੇ ਨੇ ਸੌਦੇ ਕੀਤੇ।
ਲੈ ਬਈ, ਆਹ ਪਿੰਡ ਹੈ ਗੋਰਾ ਲੋਹਕੇ ਤੋਂ ਜੀਰਾ, ਤਰਨ ਤਾਰਨ ਏਰੀਆ ਬਾਈ ਦਾ ਹੈਗਾ ਮਸ਼ਹੂਰ ਪੂਰਾ। ਕੀ ਹਾਲ ਆ ਬਾਈ ਗੋਰੇ?
ਵਧੀਆ ਵਧੀਆ ਬਾਈ ਵਧੀਆ।
ਕਿਹੜੀ ਮੰਡੀ ਤੇ ਆਏ ਸੀ ਅੱਜ ਬਾਈ?
ਖਾਰੇ ਆਈ ਬਾਈ ਸਵੇਰੇ ਸੱਤ ਨਗ ਇੱਥੇ ਵੇਚ ਗਏ ਸੀ ਤੇ ਸੂਰੇ ਵਾਲੇ ਹੋ ਕੇ ਦੁਬਾਰਾ ਫੇਰ ਆਏ, ਪੰਜ ਨਗ ਫੇਰ ਲੈ ਲਏ ਆ।
ਹੁਣ ਖਰੀਦ ਲਿਆ, ਸੱਤ ਵੇਚ ਗਏ ਸੀ, ਪੰਜ ਲੈ ਲਏ ਆ,
ਹਾਂ, ਤੇ ਤਿੰਨ ਨਿੰਮੇ ਨੇ ਵੇਚਤੇ ਫੇਰ।
ਤਿੰਨ ਨਿੰਮੇ ਨੇ ਵੇਚਤੇ। ਤੇ ਮੰਨ ਕੇ ਚਲੋ ਵਧੀਆ ਲੱਗਿਆ ਬਾਈ ਯਾਰ। ਮੰਡੀ ਕਿਹੜੇ ਦਿਨ ਲੱਗਦੀ ਆ?
ਹਾਂ, ਸੱਤ ਤੇ ਅੱਠ ਪੰਦਰਾਂ ਸੌਦੇ ਕਰਤੇ ਅੱਜ।
ਪੰਦਰਾਂ ਸੌ ਤੇ ਖਾਰਾ ਬੱਕਰਾ ਮੰਡੀ ਹਰ ਐਤਵਾਰ ਨੂੰ ਕੀਤੇ ਬਾਈ ਗੋਰੇ ਤੇ ਨਿੰਮੇ ਨੇ। ਬਾਈ ਮੰਡੀ ਦੇ ਪ੍ਰਬੰਧ ਵਧੀਆ ਲੱਗੇ ਯਾਰ? ਮੰਡੀ ਦੇ ਪ੍ਰਬੰਧ ਵਧੀਆ ਲੱਗੇ?
ਬਹੁਤ ਵਧੀਆ ਬਾਈ, ਛਾਂ ਦਾ ਪ੍ਰਬੰਧ ਬਹੁਤ ਆ, ਥਾਂ ਖੁੱਲਾ ਮਾਲ ਡੰਗਰ ਨੂੰ ਪਾਣੀ ਚਾਹ ਪ੍ਰਬੰਧ ਬਹੁਤ ਸੋਹਣਾ ਮੰਡੀ ਦਾ।
ਬਾਕੀ ਬਾਈਆਂ ਦੀ ਇੱਜ਼ਤ ਪੂਰੀ ਕਰੀਦੀ ਆ ਬਾਈ ਯਾਰ, ਬਾਈ ਵੀ ਆਪਣਾ ਮਾਨ ਰੱਖਦੇ ਆ ਤੇ ਪੂਰਾ ਛਿੱਕਾ ਚੱਲਦਾ ਬਾਈਆਂ ਦਾ।
ਨਿੱਘੇ ਸੁਭਾਅ ਦਾ ਬੰਦਾ ਬਹੁਤ ਚੰਗਾ ਜਿਹੜਾ ਮੰਡੀ ਲਾਉਂਦਾ ਬਾਈ।
ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ। ਬਾਕੀ ਮਿਲਦੇ ਰਵਾਂਗੇ ਹਰ ਐਤਵਾਰ ਬਾਈ ਜੀ, ਠੀਕ ਹੈ?
ਠੀਕ ਹੈ ਜੀ।
ਬਸ ਵੱਧ ਤੋਂ ਵੱਧ ਇੱਥੇ ਮਾਲ ਇਕੱਠਾ ਕਰੋ ਬਾਈ, ਕੋਈ ਚੱਕਰ ਨਹੀਂ।
ਓਕੇ ਜੀ, ਠੀਕ। ਗੁਰਵਿੰਦਰ।